ਖ਼ਤ ਜੋ ਉਹਨੇ ਲਿਖਣੇ ਸੀ ਮੈਨੂੰ, ਉਹਨਾਂ ਚੋਂ ਇੱਕ ਆਹ ਵੀ ਹੋਣਾ ਸੀ ਕਿ ਪਿਛਲੇ ਵਰੇ Rose Day ਤੇ ਜਦ ਤੂੰ ਮੇਰੇ ਲਈ ਰੋਜ਼ ਨਹੀਂ ਲਿਆਇਆ ਸੀ, ਤਾਂ ਮੈਂ ਤੇਰੇ ਨਾਲ ਅੱਧਾ ਦਿਨ ਰੁੱਸੀ ਰਹੀ ਸੀ। ਤੇ ਹਰ ਵਾਰ ਵਾਂਗੂ ਉਦੋਂ ਵੀ ਤੂੰ ਮੈਨੂੰ ਮਨਾਉਂਦਾ ਮਨਾਉਂਦਾ ਅੱਧਾ ਰਹਿ ਗਿਆ ਸੀ। ਮੈਂ ਜਿੱਧਰ ਮੂੰਹ ਕਰਦੀ, ਤੂੰ ਉੱਧਰ ਆ ਕੇ ਖੜ ਜਾਂਦਾ, ਮੇਰਾ ਹੱਥ ਫੜਨ ਲੱਗਦਾ। ਮੈਂ ਅੱਖਾਂ ਕੱਢਦੀ, ਤੂੰ ਅੱਖਾਂ ਭਰ ਲੈਂਦਾ। ਮੈਨੂੰ ਚੋਰੀ ਅੱਖ ਨਾਲ ਸਭ ਦਿਸਦਾ ਸੀ, ਕਿਵੇਂ ਤੂੰ ਬੱਚਿਆਂ ਵਾਂਗ ਮੈਨੂੰ ਮਨਾਈ ਜਾਂਦਾ ਸੀ। ਉਹ ਗੀਤ ਆ ਨਾ ਸਰਤਾਜ ਦਾ ਕਿ ਮਸਾਂ ਮੈਂ ਇੰਨੇ ਕੁ ਪਲ ਜੋੜੇ ਨੀ ਕਮਲੀਏ, ਪਿਆਰ ਦੇ ਹੁੰਦੇ ਨੇ ਦਿਨ ਥੋੜੇ, ਗਾਈ ਜਾਂਦਾ ਸੀ। ਤੂੰ ਕਿੰਨਾ ਡਰਦਾ ਸੀ ਹਨਾ ਮੇਰੇ ਤੋਂ, ਸਮੇਂ ਤੋਂ, ਜਿਨ੍ਹਾਂ ਨੂੰ ਅੱਗੇ ਜਾਣ ਦੀ ਕਾਹਲੀ ਹੁੰਦੀ ਸੀ, ਤੇ ਤੂੰ ਪਿੱਛੇ ਪਿੱਛੇ ਆਪਣੇ ਹੱਥਾਂ ਤੇ ਆਪਣੀ ਜ਼ਿੰਦਗੀ ਚੱਕੀ ਫਿਰਦਾ ਸੀ। ਤੇ ਮੈਂ ਤੇਰੀਆਂ ਮੇਰੇ ਲਈ ਲਿਖੀਆਂ ਕਵਿਤਾਵਾਂ ਨੂੰ ਵੀ ਚੰਗਾ ਵੇ ਕਹਿ ਕੇ ਟਾਲ ਦਿੰਦੀ ਸੀ। ਐਤਕੀ ਜਦੋਂ ਕਿਸੇ ਹੋਰ ਨੇ ਰੋਜ਼ ਦਿੱਤਾ ਤਾਂ ਤੂੰ ਯਾਦ ਆਇਆ, ਜਿਹੜਾ ਮੇਰੇ ਲਈ ਰੋਜ਼ ਨਹੀਂ ਲਿਆਇਆ ਸੀ। ਹੁਣ ਜਦੋਂ ਮੈਂ ਕਿਸੇ ਹੋਰ ਲਈ ਗਾਉਣੀ ਆ ਕਿ ਤੂੰ ਤਾਂ ਸੱਜਣਾ ਤੂੰ ਹੀ ਐ, ਕੋਈ ਤੇਰੀ ਜਗ੍ਹਾ ਨਹੀਂ ਲੈ ਸਕਦਾ, ਤਾਂ ਸੱਚੀ ਮੈਨੂੰ ਬਹੁਤ ਯਾਦ ਆਉਂਦਾ ਕਿ ਮਸਾਂ ਮੈਂ ਇੰਨੇ ਕੁ ਪਲ ਜੋੜੇ ਨੀ ਕਮਲੀਏ, ਪਿਆਰ ਦੇ ਹੁੰਦੇ ਨੇ ਦਿਨ ਥੋੜੇ।